ਹਾਂਜੀ, ਤੇ ਬਾਈ ਯਾਰ, ਮੈਂ ਜਿਹੜੀ ਗੱਲ ਕਰਨ ਲੱਗਾ, ਬੱਚੇ ਆ ਛੋਟੇ ਛੋਟੇ ਬੱਚੇ ਜੀ ਗਰਾਊਂਡ ਦੇ ਵਿੱਚ ਹੈ, ਇਹ ਜਿਨ੍ਹਾਂ ਦੇ ਨਾਲ ਆਏ ਹੈ, ਬੱਚਿਆਂ ਨੂੰ ਤੇ ਨਹੀਂ ਪਤਾ ਹੈ, ਜਿਨ੍ਹਾਂ ਦੇ ਨਾਲ ਆਏ ਉਹ ਕਿਰਪਾ ਕਰਕੇ ਗਰਾਊਂਡ ਵਿੱਚ ਆ ਜਾਣ। ਆ ਛੋਟੇ ਛੋਟੇ ਬੱਚੇ ਜਿਨ੍ਹਾਂ ਦੇ ਨਾਲ ਆਏ ਹੈ। ਆਹ ਮੁੰਡਾ ਜਿਹੜਾ ਮੇਰੇ ਨਜ਼ਦੀਕ ਹੈ, ਇਹਨੂੰ ਸਾਰੇ ਜਾਣਦੇ ਹੈ, ਬਲਕਰਨ ਕਲਿਆਣਾ ਵਾਲਾ ਹੈ। ਪਹਿਲੇ ਚੋਟੀ ਚੋਟੀ ਦੇ ਕਬੱਡੀ ਖਿਡਾਰੀ ਖੇਡ ਕੇ ਗਏ ਹੈ ਔਰ ਇਹਦਾ ਵੱਡਾ ਵੀਰ ਹੈ ਕਪਤਾਨ, ਅਮਰੀਕਾ ਰਹਿੰਦਾ, ਕਲਿਆਣਾ ਵਾਲਾ ਹੈ। ਰਾਜ ਗਿੱਲ ਝੱਲੀ ਦਾ ਪਿੰਡ ਮਾਣੂਕੇ ਮੇਰੇ ਵੀਰ, ਉਹ ਵੀ ਅਮਰੀਕਾ ਰਹਿੰਦਾ ਹੈ। ਔਰ ਉਹਨਾਂ ਨੇ ਜ਼ਬਾਨ ਕੀਤੀ ਸੀਗੀ ਵੀ ਲਹਿਰੇ ਵਾਲੇ ਲੱਖੀ ਦਾ ਅਸੀਂ ਸਨਮਾਨ ਕਰਾਂਗੇ 60,000 ਰੁਪਏ ਦੇ ਨਾਲ, ਔਰ ਉਹਨਾਂ ਨੇ ਸਨਮਾਨ ਕੀਤਾ ਹੈ। ਔਰ ਇਸ ਕਰਕੇ ਇਹ ਮੁੰਡਿਆਂ ਦੀ ਮੇਰੇ ਵੀਰੋ ਇਹ ਮਜਬੂਰੀ ਵੀ ਬਣ ਗਈ ਹੈ ਔਰ ਇਹਨਾਂ ਨਾਲ ਪਿਆਰ ਵੀ ਹੈ ਡੀਸੀ ਹੋਣਾਂ ਦੇ ਨਾਲ, ਸ਼ੀਰੇ ਸਰਪੰਚ ਹੋਣਾਂ ਦੇ ਨਾਲ। ਕੱਲ੍ਹ ਬਹੁਤ ਵੱਡਾ ਹੈਪਨ ਹੋਇਆ ਹੈ, ਜਿਹੜੇ ਤੁਰ ਜਾਂਦੇ ਹੈ ਉਹਨਾਂ ਦੇ ਪਰਿਵਾਰ ਜਾਣਦੇ ਹੈ, ਪਰ ਬਲਕਰਨ ਇਹ ਆਪਣੇ ਦਿਲ ਜਾਣਦੇ ਹੈ, ਆਪਣੀਆਂ ਰੂਹਾਂ ਜਾਣਦੀਆਂ ਹੈ ਵੀ ਸਾਡੀ ਮਜਬੂਰੀ ਬਣ ਗਈ ਹੈ ਅੱਜ ਇੱਥੇ ਆਉਣ ਦੇ ਉੱਤੇ। ਮੈਂ ਇਹ ਤੇ ਨਹੀਂ ਕਹੂੰਗਾ ਵੀ ਤਾੜੀ ਮਾਰ ਦਿਓ, ਪਰ ਸਤਿਕਾਰ ਹੈ, ਇਹ ਮੁੰਡੇ ਦਾ ਪਿਆਰ ਕਬੂਲ ਕਰਿਓ। ਲੈ ਵੀ ਬਲਕਰਨ, ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਵੱਲੋਂ। ਆਓ ਜੁੜੀਏ ਕੌਡੀ ਦੇ ਨਾਲ ਤੇ ਨਾਲ ਦੀ ਨਾਲ ਬੜਾ ਕੁਝ ਕੌਡੀ ਵਿੱਚ ਚੱਲੀ ਜਾਂਦਾ ਹੈ। ਸੋਨੇ ਬੰਦ ਡੋੜ ਵਾਲੇ ਹੈ, ਕੁਝ ਨਵੀਆਂ ਨਵੀਆਂ ਲਾਈਨਾਂ ਜਿਹੜੀਆਂ ਹੈ, ਇੱਕ ਬੱਚੇ ਨੇ ਮੈਨੂੰ ਲਿਖ ਕੇ ਦਿੱਤੀਆਂ ਹੈ, ਬੜੀਆਂ ਸੋਹਣੀਆਂ ਲਾਈਨਾਂ ਹੈ, ਜਦੋਂ ਬੋਲੀਆਂ ਜਾਣਗੀਆਂ ਤੇ ਕਹਿੰਦੇ ਰੂਹਾਂ ਤੱਕ ਬਲੂੰਦਰੀਆਂ ਜਾਣਗੀਆਂ। ਔਰ ਬਹੁਤ ਸੋਹਣੀਆਂ ਲਾਈਨਾਂ ਸਾਡੇ ਉਸ ਛੋਟੇ ਵੀਰ ਨੇ ਲਿਖੀਆਂ ਹੈ, ਕਾਲੇ ਭੂੰਦੜ ਵਾਲੇ ਹੈ, ਜਿਹੜੇ ਬੱਚੇ ਨੇ ਲਿਖੀਆਂ, ਮੈਂ ਬੇਨਤੀ ਕਰਦਾ ਹਾਂ, ਉਹ ਵੀ ਮੇਰੇ ਤੱਕ ਜ਼ਰੂਰ ਲੈ ਕੇ ਆਇਓ। ਲਓ ਜੁੜੀਏ ਕੌਡੀ ਦੇ ਨਾਲ, ਕਾਲੇ ਚੁੱਕ ਮਾਈਕ।